ਫਿਰ ਹੋਰ ਕਿੰਨੇ ਦੀ ਵੇਚੇਗਾ? ਤੂੰ ਤਾਂ ਲਖੀਰ ਕੱਢੀ ਬੈਠਾ ਡੇਢ ਵਾਲੀ ਯਾਰ। ਚਲੋ ਜੀ, ਇਹ ਨਹੀਂ ਦਿੰਦਾ।
ਨਹੀਂ ਕਰਦਾ ਨਹੀਂ ਆਇਆ ਦੱਸ।
ਕਿਆ ਮੇਰਾ ਭਾਈ ਬਣ ਕੇ ਯਾਰ, ਕੀ ਕਹਿਣਾ ਭਰਾ ਵਾਲੀ ਗੱਲ।
ਤੂੰ ਦੱਸਣੀ ਐ, ਤੂੰ ਦੱਸੇ, ਤੂੰ ਦੱਸਣੀ ਭਲਵਾਨ। ਉਹ ਲੈ ਯਾਰ, ਮੈਂ ਤੈਨੂੰ ਦੇਈ ਜਾਣਾ, ਭਾ ਨਹੀਂ ਮੈਂ ਜਿਹੜਾ ਤੇਥੋਂ ਮੰਗ ਲਿਆ।
ਤੇਰੇ ਤੇ ਕਹਿ ਦਿਆ।
ਹਾਂ।
ਇਹ ਤਾਂ ਮਾਝੀ ਦੀ ਕਹਿੰਦਾ।
ਮੈਂ ਨਹੀਂ ਕਹਿ ਦਿਆ।
ਲੈ ਇਹ ਮੈਂ
ਪੈਸੇ ਲੱਗੀ ਜਾਂਦੇ।
ਫੇਰ ਹੁਣ ਲੈ ਕਿੰਨੇ ਦੀ ਵੇਚੇਗਾ? ਗੁਰ ਤਾਂ ਕਹਿ ਯਾਰ ਭਰਾ ਬਣ ਕੇ। ਹਾਂ, ਲਖੀਰ ਖਿੱਚੀ ਬੈਠਾ।
ਲਖੀਰ ਹੀ ਖਿੱਚੀ ਤਾਂ ਕਹਿ।
ਲਖੀਰ ਨਾਲ ਲਖੀਰ ਖਿੱਚੀ ਬੈਠਾ।
ਨਹੀਂ ਨਹੀਂ, ਜਿਵੇਂ ਭਾ ਲਾਉਂਦਾ।
ਹੂੰ। ਕਿੰਨੇ ਦੀ ਗੱਲ ਲਾਸਟ ਕੀ ਹੈ ਭਰਾ ਵਾਲੀ? ਲਾਸਟ ਕੀ ਹੈ ਬਾਈ?
ਐ ਤੇ ਐ ਲੈ ਜਾ ਯਾਰ। ਮੈਂ ਰਾਹ ਹੀ ਦਿੱਤਾ ਯਾਰ, ਤੈਨੂੰ ਦੇਈ ਜਾਣਾ, ਇਹਨੂੰ ਦੇਈ ਜਾਣਾ।
ਉਹ ਤਾਂ ਸੁਣੀ ਜਾਣਾ। ਉਹ ਤਾਂ ਸੁਣੀ ਜਾਣਾ ਮੈਂ ਯਾਰ ਤੇਰਾ।
ਮੈਂ ਲੋਕਾਂ ਤੋਂ ਆਹ ਤੇ ਆਹ ਇਦੋਂ ਮੈਂ ਖਾਂ ਦਿੰਦੇ ਜੇ ਤੁਸੀਂ ਹੋ ਜਾਏ ਲੋਕਾਂ
ਪਤਲੀ ਪੈਂਦੀ ਆ।
ਲੈ ਜਾ, ਚੰਗੀ ਐ।
ਲਓ ਜੀ ਖਾਨ ਸਾਹਿਬ, ਇਹ ਤਾਂ ਕਹਿੰਦਾ ਮੈਂ ਹੀ ਵੇਚਣੀ ਆ। ਬੋਲ, ਮੂੰਹੋਂ ਬੋਲ, ਮੂੰਹੋਂ ਬੋਲ। ਕਿੰਨੇ? ਹਾਂ, ਦੋ ਤਾਂ ਯਾਰ ਸੁਣੀ ਜਾਂਦਾ ਮੈਂ, ਉਹ ਤਾਂ ਮੈਨੂੰ ਐ ਕਹਿ ਕਹਿਣਾ ਵਾਲਾ ਜਾਇਜ਼ ਵੀ ਇੰਨੇ ਰੁਪਏ ਨੇ।
ਮੈਂ ਤੁਹਾਨੂੰ ਜਾਇਜ਼ ਹੀ ਦੱਸ।
ਨਹੀਂ ਨਹੀਂ, ਜਾਇਜ਼ ਨੇ।
ਜਾਇਜ਼ ਆ।
ਚਲ ਤੇਰੀ ਮਰਜ਼ੀ ਹੈ ਬਈ।
90 ਕਹਿ ਦੀ।
ਉਹ ਭਾਈ ਦਾ ਕਿਉਂ ਆ? ਕੋਈ ਨਹੀਂ।
ਭਜਾਉਣੀਆਂ ਗੱਲਾਂ ਕਰਦਾ ਤਾਊ, ਹੁਣ ਕੀ ਕਰੀਏ?
ਕਿਹੜਾ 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 ਪਿੰਡ ਆਪਣਾ?
ਮਾਨਸਾ ਤੋਂ।
ਅੱਛਾ, ਉਰੇ ਆ। ਕਿੰਨੇ ਦੀ ਵੇਚ ਗਏ ਮਾਨਸਾ ਵਾਲੇ? ਜਾਇਜ਼ ਜਾਇਜ਼ ਰੁਪਈਏ ਨੂੰ ਕਹੀ ਮੈਨੂੰ ਵੀ ਐ ਹਾਂ ਜਾਂ ਨਾ ਜੇ ਬਈ ਕੋਈ ਗੱਲ। ਇਧਰ ਮੂੰਹ ਕਰ ਲੈ, ਵੀਡੀਓ ਬਣਦੀ ਆਪਣੀ, ਨਾਲੇ ਨਾਲੇ ਤੇਰੀ ਵੀਡੀਓ ਆ ਜੂਗੀ ਕੈਮਰੇ 'ਚ ਇੱਧਰ। ਹਾਂ, ਕਿੰਨੇ ਦੀ ਵੇਚ ਗਏ?
1.35 ਦੀ।
ਉਹ ਸੁਣ ਲਿਆ, ਉਹ ਤਾਂ ਉਹਨੂੰ ਵੀ ਦੱਸਦਾ ਕੋਈ।
ਉਹਨੂੰ ਤਾਂ ਦੱਸਿਆ ਉਸ ਨੂੰ ਮੈਂ ਹੁਣ।
ਮੈਨੂੰ ਦੱਸ ਕਿੰਨੇ ਦੀ, ਭਰਾ ਵਾਲੀ ਗੱਲ ਕੀ ਹੈ, ਹਾਂ ਜਾਂ ਨਾ?
ਮੋਟਰਾਂ ਨਾਲ ਰਾਇ ਕਰ ਲਈਏ।
ਕਰ ਲਾ, ਰਹਿ ਕਰ ਲਾ, ਰਹਿ ਕਰ ਲੈ।
ਮੈਂ ਤਾਂ ਗੱਡੀ ਵਾਲਾ ਡਰਾਈਵਰ ਆ, ਮੈਂ ਉਹ ਦੀ ਬਾਈ।
ਰਹਿ ਕਰ, ਰਹਿ ਕਰ ਲਾ।
ਦੱਸ ਦੇ ਬਈ ਛੱਡਣੀ।
ਹਾਂ, ਉਹਨੂੰ ਰਹਿ ਕਰ ਲਾ, ਉਹਨੂੰ ਕਹੇ ਜੇ ਜਾਇਜ਼ ਰੁਪਈਏ ਨੂੰ ਵੇਚੇਗਾ ਫਿਰ ਤਾਂ ਲੈ ਲਾ।
ਕਿੰਨਾ ਨੰਬਰ ਆ?
99686 47859।
96
86 47859।
478
59। ਕਿਹੜਾ ਪਿੰਡ ਬਾਈ ਦਾ? ਖਾਸ ਹੀ ਕਿ ਕੋਲੇ ਪਿੰਡ ਆ ਕੋਈ?
ਉੱਥੇ ਮਰੀਜ਼ ਹੋਣਾ ਕਿਹੜੀ ਨਾਲ
ਜਾਣਦਾ ਜਾਣਦਾ, ਹਾਂ।
ਉਹਨਾਂ ਦੇ ਘਰਾਂ ਚੋਂ ਇਹ।
ਠੀਕ ਆ।
ਸ਼ੁੱਕਰਵਾਰ ਨੂੰ ਉੱਥੇ ਤਾਂ ਹੁੰਦੇ ਆ ਦੋਨੇ।
ਆਹੋ, ਤੂੰ ਪੁੱਛੇ ਨੂੰ ਕੀ ਕਹਿੰਦਾ, ਤੂੰ ਰਾਇ ਲਾ ਕੇ ਦੱਸ ਜੇ ਕੋਈ।
ਮੈਂ ਸਾਰੀ ਗੱਲਾਂ ਦੀ ਗੱਲ ਦੱਸੀ ਹੈ ਨਾ।
ਨਾ ਨਾ, ਤੂੰ ਤਾਂ ਦੱਸ।
ਕਰਦਾ ਹੁੰਦਾ ਜਿਹੜੇ ਨੂੰ ਮੁੜ ਕੇ ਆਉਣਾ ਨਹੀਂ।
ਨਾ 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 ਨਾ, ਤੂੰ ਰਾਇ ਕਰ ਲੈ, ਰਾਇ ਕਰਕੇ।
ਹਾਂ।
ਕਿੰਨੇ ਦੀ ਜਾਇਜ਼ ਕਿੰਨੇ ਦੀ ਵੇਚੇਗਾ ਜਾਇਜ਼?
ਟੱਪਾ ਨਹੀਂ ਮਾਰਿਆ।
ਭਰਾਵਾਂ ਵਾਲੀ ਗੱਲ ਪੂਛ ਵੀ ਲੰਡੀ ਉਹ ਮੈਂ ਇੱਕੋ ਗੱਲ, ਭਰਾਵਾਂ ਵਾਲੀ ਗੱਲ ਕਹਦੇ ਬਾਈ ਯਾਰ, ਜਾਇਜ਼।
ਭਾਈ ਮੈਂ ਇੱਕੋ ਹੀ ਬਿਨਾਂ
34 ਦੀ ਲੈ ਜਾ।
ਉਹ ਯਾਰ 1000 ਪਿੱਛੇ ਤੇਰੀ ਮੈਂ ਛੱਡਾਂਗਾ ਯਾਰ, ਕੋਈ ਗੱਲ?
ਫਿਰ ਅਸੀਂ ਵੀ ਕੋਈ ਉਹ
ਉਹ 90 ਦੀ ਕਹੀ ਜਾਂਦਾ, ਹੁਣ ਮੈਂ ਉਹਨੂੰ ਵੀ ਕਿਹਾ ਵੀ 90 ਦੀ ਕਿਤੇ ਮਿਲ ਜੂ ਮੈਂ।
90 ਦੀ ਪਤੰਦਰਾ 15 ਸੇਰੀ ਮੈਂ।
ਪੰਮੇ ਉਰੇ ਆ ਜਾ, ਉਰੇ ਹੋ ਪੰਮੇ।
8 ਦਿਨਾਂ ਦੀ ਵਿਆਹੀ ਹੋਈ ਹੈ।
ਹੂੰ। ਕਿੰਨੇ ਦੀ ਕਰਦਾ ਲਾਸਟ ਪੰਮੇ ਜਾਇਜ਼, ਭਰਾਵਾਂ ਵਾਲੀ ਗੱਲ ਕੀ ਹੈ?
33 ਦੀ ਹੋ।
ਇੱਕ ਮਿੰਟ, ਮੇਰੀ ਗੱਲ ਸੁਣ, ਪੰਜ ਪੰਜ ਦੀ ਕਰਦਾ ਜੀ ਹੋਊਗੀ?
ਨਹੀਂ ਨਹੀਂ, ਬਹੁਤ ਲੱਗੀ ਜਾਂਦੇ ਹੈ।
ਉਹ ਪਾਰ ਰਸਤਾ ਯਾਰ।
ਫਿਰ ਕਿੰਨੇ ਦੀ ਕਹਿੰਦਾ ਮੈਂ?
ਤੂੰ ਕੋਈ ਕੱਚਾ ਬੰਦਾ, ਮੈਂ ਵੀ ਉਹ ਨਹੀਂ ਹੈਗਾ ਵੀ ਮਾਝੀ ਆਉਣ ਵਾਲਾ।
ਨਾ ਨਾ, ਇਹ ਤਾਂ ਪਤਾ ਹੀ ਆ।
ਹੁਣ ਸ਼ੁੱਕਰਵਾਰ ਤੇ ਵੀ ਮਰੀਕ ਉਰੇ ਅਸੀਂ ਇਕੱਠੇ ਹੁੰਨੇ ਆਂਗੇ।
ਉਹ ਤਾਂ ਹੁੰਨੇ ਆ, ਉਹ ਤਾਂ ਪਤਾ ਹੀ ਆ।
ਆਪਾਂ ਨਾ ਮਾਰਿਆ ਨਾ ਦੁੱਧ ਦੀ ਜਿਨ੍ਹਾਂ ਨੂੰ ਕਹੀ ਜਾਂਦੇ ਆਂਗੇ।
ਨਾ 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 ਨਾ, ਉਹ ਤਾਂ ਲੈ।
ਹਾਂ, ਦੱਸ।
ਪਰ ਮੈਂ ਜਾਇਜ਼ ਕੀ ਕਹਿੰਦਾ, ਭਰਾਵਾਂ ਵਾਲੀ ਗੱਲ, ਥਾਣੇ ਤੱਕ ਜਾਣ ਵਾਲੀ ਗੱਲ।
ਬਸ 32 ਦੀ।
ਉਹ ਯਾਰ ਤੂੰ ਉਹੀ 30 25 ਉਹੀ ਹਜ਼ਾਰ ਹਜ਼ਾਰ ਘਟੀ ਜਾਂਦਾ, ਉਹੀ ਗੱਲਾਂ ਕਰੀ ਜਾਂਦਾ।
ਸਾਨੂੰ ਲੱਗੀ ਬਹੁਤ ਜਾਂਦੇ ਨੇ, ਲਓ ਫੜ।
ਕਿੰਨੇ ਲੱਗੇ?
ਹੈਂ?
ਲੱਗੀ
ਲੱਗੀ ਜਾਂਦਾ ਐਵੇਂ।
ਆਈ ਫਿਰ ਉੱਠੋ ਫਿਰ ਇਹਦੇ ਤਾਂ ਉੱਤੇ।
ਜਵਾਕਾਂ ਦੀ
ਹਾਂ, ਉਹ ਇਹ ਤਾਂ ਕਹਿੰਦਾ ਬੋਡੀ ਕੰਮ ਲੱਗੀ ਜਾਂਦਾ ਮੈਨੂੰ।
ਲੱਗੀ ਜਾਂਦਾ।
ਆ ਚੱਲ ਗਿਆ, ਉੱਠ ਫਿਰ। ਇਹ ਤਾਂ ਕਹਿੰਦਾ ਬੋਡੀ ਕੰਮ ਲੱਗਦਾ ਮੈਨੂੰ। 34 ਦੀ ਦੇਣੀ ਆ, ਦੱਸ ਕੀ ਕਰੇਗਾ?
ਉਹ ਗੱਲ ਖੰਮਣ ਨਹੀਂ ਕੀ ਹੋ ਰਿਹਾ।
ਕਿਹੜੀ?
ਯਾਵਣ ਖੰਮਣ ਨਹੀਂ।
ਨਾ, ਆਸਫ ਕੋਲੇ ਸੀ ਚਦਾਲਾ 48 ਦੀ ਕਹਿੰਦਾ।
ਇਹ ਉਹ ਤਾਂ ਲੈਂਦੇ ਰਿਹਾ ਭਾਗ ਰਿਹਾ।
ਹੈਂ? ਉਹ ਯਾਰ ਗੱਲ ਤਾਂ ਇਹ ਆ, ਇਹਨੂੰ ਮੈਂ 35 ਲਾਤਾ, ਉਹ 25 ਦੀ ਮੰਗਦਾ, ਦੱਸ ਕੀ ਕਰਕੇ? ਇਹ ਕਹਿੰਦਾ 50 ਦੀ ਹੈ, ਵਿਚਾਲੇ ਆ ਕੰਮ। ਹਾਂ, ਉਹੀ ਤਾਂ ਗੱਲ ਕਰਦੇ ਆ। ਮੈਂ ਤੇਰੀ ਮਾੜੀ ਤਾਂ ਨਹੀਂ ਕਰਦਾ ਕੋਈ ਕਹਿਣ ਵਾਲੇ ਕੋਈ ਗੱਲ। ਫੇਰ ਉਹ ਖਾਨ ਸਾਹਿਬ ਉਰੇ ਆ, ਉਰੇ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਤਾਂ ਤੈਨੂੰ ਪਤਾ ਲੱਗ ਜੂ। ਜਾਇਜ਼ ਕਿੰਨੇ ਦੀ ਰੁਪਈਏ ਦੀ ਲੈ ਕੇ ਰਾਜੀ ਮੈਂ?
1.20 की दे दे।
ਲੈ ਦੱਸ।
ਮਰਜ਼ੀ ਨਾਲ।
ਇਹ ਤਾਂ ਗਾਹਕਾਂ ਨੇ ਤਾਂ ਆਉਣਾ, ਪਰ ਗੱਲ ਇਹ ਆ ਵੀ ਮੈਂ ਜੇ ਤੇਰੇ ਦਿਮਾਗ 'ਚ ਵੀ ਮੈਂ ਤਾਂ 10,000 ਮੂਹਰੇ ਹੀ ਆ ਇਹਦੇ ਨਾਲ ਭਾਈ।
ਚਾਰ ਚਾਰ ਦੇਖ ਲੈ, ਠਾ ਕੇ ਹੁਣ ਸੌਦਾ ਇੱਕ ਨੰਬਰ।
ਹੈਲੋ, ਕਰ ਦੇਣੇ ਜਿਵੇਂ ਮੈਂ ਕਹਿੰਦਾ, ਜਿਵੇਂ ਤੈਨੂੰ ਮੈਂ ਕਹਿੰਦਾ।
ਨਹੀਂ ਹੋਣੀ ਨਹੀਂ, ਇਹ ਵੀ ਫਾਇਦਾ ਨਹੀਂ। ਮੈਂ ਤੈਨੂੰ ਉਹਦੀ ਦੇ ਦਿੰਦਾ, ਫਿਰ ਤੇਰੀ ਭਕਾਈ ਕਾਹਤੋਂ ਕਰਾਉਂਦਾ ਮੈਂ? ਤੇਰੇ ਨੂੰ ਬਾਹਲੇ ਲਾਈ ਜਾਂਦੇ, ਵੀ ਫਾਇਦਾ ਕੀ ਭਕਾਈ ਕਰਨ? ਮੈਂ ਤੈਨੂੰ ਦੱਸਤੀ ਗੱਲ ਵੀ ਤੂੰ ਘੱਟ।
ਮੋਟਾ ਹੀ ਹੈ।
इसकी वो ना कसम खिला के।
ਇੱਕ 65 ਮੰਗਦੇ, ਤੂੰ ਦੱਸ ਦੇ।
ਲੈ।
ਇਹ ਵੀ ਡੇਢ ਮੰਗਦੇ ਤਾਂ ਪੇਟ ਹੋਗਾ। ਤੂੰ ਵੀ ਦੱਸੇਗਾ ਸਾਨੂੰ ਕਿਹੜਾ।
ਇੱਕ ਦਸ ਦੀ।
ਹੈਂ?
ਇੱਕ ਦਸ ਦੀ। ਇਹ ਤਾਂ 90 ਹੀ ਲਾਊਗਾ ਜੇ ਕੋਈ ਜਾਣਾ।
ये वो लेता नहीं, मैं दिलवा रहा हूँ।
ਬਹੁਤ ਸਹੀ।
वो खड़ा तो है।
ਉਹ ਤਾਂ ਗੱਲਾਂ ਕਰੀ ਜਾਂਦਾ ਯਾਰ, ਕਿੱਥੇ ਆ?
ਇਹ ਤਾਂ ਸਾਡੇ ਥੋੜਾ ਜਿਹਾ ਇਹ ਸ਼ੈੱਡ ਪਾਇਆ ਸਾਡੇ, ਉਹ ਅਸੀਂ ਬਦਲਣਾ।
ਗਲਾ ਲੈ।
ਉਹ ਸਾਹਮਣੇ ਉਹ ਗਰਮੀ, ਹਾਂ।
ਕਰ ਦੇ ਕਿਸੇ ਯਾਰ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਲੈ ਜਾ, ਮੈਂ ਤਾਂ ਪਹਿਲਾਂ ਹੀ ਤੈਨੂੰ ਜਵਾਬ ਹੀ ਨਹੀਂ ਦਿੱਤਾ।
ਜਿਵੇਂ ਉਹ ਯਾਰ ਜਵਾਬ ਹੀ ਹੈ ਯਾਰ, ਹੁਣ ਤੇਰਾ ਤਾਂ ਜਵਾਬ ਹੀ ਆ।
ਨਹੀਂ, ਜਵਾਬ ਰੇਟ ਦੀ ਫਿਰ ਫਾਇਦਾ ਕਿਹਦਾ ਜੇ ਤਾਂ ਹੁੰਦਾ।
ਉਹ ਭੈਣ ਦਾ ਯਾਰ 20 ਉਹ 20 25 ਤੇਰੇ ਬਾਅਦ ਆ, ਤੂੰ 50 ਤੋਂ ਨਹੀਂ ਘਟਦਾ, ਹੁਣ ਦੱਸ ਕਿੱਧਰ ਨੂੰ ਜਾ ਕੇ?
ਮੈਂ ਤਾਂ ਤੈਨੂੰ ਕਹਤਾ 50 ਨੂੰ ਲੈ ਜਾ ਫਿਰ।
ਲੈ ਜਿਵੇਂ ਤੈਨੂੰ ਮੈਂ ਕਹਿੰਦਾ, ਮੈਂ ਜੇ ਫੜ ਲਈ ਤਾਂ ਫੜਾ ਦੂੰਗਾ। ਨਹੀਂ
ਦੱਸ ਦੇ ਮੈਨੂੰ ਇੱਕ ਤੇ ਇੱਥੇ ਹੀ ਦੱਸ ਦੇ, ਤੂੰ ਹਜ਼ਾਰਾ ਫੜ ਕੇ ਕਰਨਾ।
ਜਿਵੇਂ ਮੈਂ ਤੈਨੂੰ ਕਿਹਾ ਸੀ।
ਤੂੰ ਮੈਨੂੰ ਰੇਟ ਦੱਸ ਦੇ ਕਿਵੇਂ।
35 ਦੀ।
ਤੇ ਤੂੰ ਫੜ ਵੀਰੇ, ਐਵੇਂ ਭਕਾਈ ਨਾ ਕਰ, ਜਾ ਕੇ ਤੂੰ ਜਾ ਵੜਾ, ਵੇਚਣੀ।
ਫਿਰ ਹੋਰ ਕਿੰਨੇ ਦੀ ਵੇਚੇਗਾ?
ਤੈਨੂੰ ਕਹਤਾ ਡੇਢ ਦੀ ਦੇ ਦੂੰਗਾ ਬਸ, ਇੱਕੋ ਹੀ ਰੇਟ ਤੈਨੂੰ।
ਤੂੰ ਤਾਂ ਲਖੀਰ ਕੱਢੀ ਬੈਠਾ ਡੇਢ ਵਾਲੀ ਯਾਰ।
ਤੈਨੂੰ ਮੈਂ ਦੱਸਿਆ ਤਾਂ ਸੀ ਵੀ ਨਹੀਂ ਮੋੜ ਕੇ ਇਹ ਤੇ ਕੋਈ ਝੂਠ ਹੀ ਤੋਰਾ ਨਹੀਂ।
ਚਲੋ ਜੀ, ਇਹ ਨਹੀਂ ਦਿੰਦਾ। ਲੈ ਉਹਨੂੰ ਆਇਆ ਕਰੀ, ਉਹੀ ਫੜਾ ਦੇ। ਉਹ ਐਡੀ ਸਫਾਈ ਵਾਲਾ ਹੈ ਨਹੀਂ, ਉਹ ਕਹਿੰਦਾ ਭਾਜੋ।
ਹਾਂ ਬਸ।